ਇਹ ਭੂਤਾਂ ਵਾਲਾ ਖੂਹ ਭੂਤਾਂ ਨੇ ਇੱਕ ਰਾਤ ਦੇ ਵਿੱਚ ਤਿਆਰ ਕੀਤਾ ਸੀ ਅਤੇ ਇਹ ਖੂਹ ਭਾਈ ਭਗਤਾ ਜੀ ਨੇ ਬਣਵਾਇਆ ਸੀ। ਭਾਈ ਭਗਤਾ ਜੀ ਭਾਈ ਬਹਿਲੋ ਜੀ ਦੇ ਪੋਤਰੇ ਸਨ। ਇਸ ਦੇ ਨਾਲ ਹੀ ਗੁਰਦੁਆਰਾ ਸਾਹਿਬ ਵੀ ਸੁਸ਼ੋਭਿਤ ਹੈ, ਜਿੱਥੇ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੀ ਆਏ ਸਨ। ਆਓ ਤੁਹਾਨੂੰ ਦੱਸਦੇ ਹਾਂ ਇੱਥੋਂ ਦਾ ਪੂਰਾ ਇਤਿਹਾਸ। ਇੱਥੇ ਦਰਸ਼ਨ ਕਰਨ ਯੋਗ ਦੋ ਸਥਾਨ ਹਨ, ਪਹਿਲਾ ਭੂਤਾਂ ਵਾਲਾ ਖੂਹ ਅਤੇ ਦੂਸਰਾ ਗੁਰਦੁਆਰਾ ਸਾਹਿਬ। ਇਹ ਪਾਵਨ ਪਵਿੱਤਰ ਸਥਾਨ ਭੂਤਾਂ ਵਾਲੇ ਖੂਹ ਦੇ ਨਾਮ ਦੇ ਨਾਲ ਪ੍ਰਸਿੱਧ ਹੈ। ਇਹ ਭੂਤਾਂ ਵਾਲਾ ਖੂਹ ਬਾਬਾ ਭਾਈ ਬਹਿਲੋ ਜੀ ਦੇ ਪੋਤਰੇ ਬਾਬਾ ਭਾਈ ਭਗਤਾ ਜੀ ਨੇ ਬਣਵਾਇਆ। ਭਾਈ ਬਹਿਲੋ ਜੀ ਪਿੰਡ ਫਫੜੇ ਭਾਈ ਕੇ ਮਾਨਸਾ ਦੇ ਨਿਵਾਸੀ ਸਨ। ਇਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਨਿਕਟਵਰਤੀ ਸਿੱਖਾਂ ਵਿੱਚੋਂ ਸਨ। ਭਾਈ ਬਹਿਲੋ ਜੀ ਨੂੰ ਭਾਈ ਦਾ ਖਿਤਾਬ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਹਨਾਂ ਦੀ ਗੁਰੂ ਘਰ ਵਿੱਚ ਅਣਥੱਕ ਸੇਵਾ ਕਰਕੇ ਦਿੱਤਾ। ਉਸ ਤੋਂ ਬਾਅਦ ਉਹਨਾਂ ਨੂੰ ਭਾਈ ਬਹਿਲੋ ਸਭ ਤੋਂ ਪਹਿਲੋਂ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਉਹਨਾਂ ਨੇ ਸ੍ਰੀ ਗੁਰੂ ਰਾਮਦਾਸ ਜੀ ਤੋਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਮੇਂ ਸ੍ਰੀ ਅੰਮ੍ਰਿਤ ਸਰੋਵਰ ਦੇ ਦਰਬਾਰ ਸਾਹਿਬ ਦੀ ਉਸਾਰੀ ਸਮੇਂ ਸ੍ਰੀ ਅੰਮ੍ਰਿਤਸਰ ਸਾਹਿਬ ਸੇਵਾ ਨਿਭਾਈ। ਉਹਨਾਂ ਨੇ 1577 ਈਸਵੀ ਤੋਂ ਲੈ ਕੇ 1591 ਈਸਵੀ ਤੱਕ ਸ੍ਰੀ ਤਰਨਤਾਰਨ ਸਾਹਿਬ ਦੇ ਸਰੋਵਰ ਬਣਨ ਤੱਕ ਇੱਟਾਂ ਦੇ ਆਵੇ, ਭੱਠੇ ਤੇ ਮਿੱਟੀ ਪੁੱਟਣ ਆਦਿਕ ਤਨ ਮਨ ਧਨ ਦੇ ਨਾਲ ਸੇਵਾ ਕੀਤੀ। ਬਾਬਾ ਭਾਈ ਬਹਿਲੋ ਸਭ ਤੋਂ ਪਹਿਲੋਂ ਦੇ ਸੇਵਾ ਤੋਂ ਖੁਸ਼ ਹੋ ਕੇ ਉਹਨਾਂ ਨੂੰ ਭਾਈ ਦਾ ਖਿਤਾਬ, ਰਿੱਧੀਆਂ ਸਿੱਧੀਆਂ, ਅਧਿਆਤਮਕ ਤਾਕਤ, ਭੂਤ ਪ੍ਰੇਤ ਬਲ ਦੇ ਕੇ ਨਿਵਾਜਿਆ। ਮਾਲਵੇ ਦੇ ਵਿੱਚ ਗੁਰਸਿੱਖੀ ਤੇ ਸਿੱਖਿਆ ਦੇ ਪ੍ਰਚਾਰ ਪ੍ਰਸਾਰ ਵਾਸਤੇ ਮਸੰਦ ਥਾਪ ਦਿੱਤਾ। ਮਸੰਦ ਦਾ ਫਾਰਸੀ ਵਿੱਚ ਅਰਥ ਹੈ ਬਾਦਸ਼ਾਹ ਦਾ ਸੈਨਾਪਤੀ, ਭਾਵ ਗੁਰੂ ਦਾ ਪਰਮ ਸੇਵਕ, ਸੇਵਾਦਾਰ। ਭਾਈ ਬਹਿਲੋ ਜੀ ਨੂੰ ਗੁਰੂ ਸਾਹਿਬ ਜੀ ਨੇ ਹੁਕਮ ਕੀਤਾ ਕਿ ਪਿੰਡ ਵਿੱਚ ਜਾ ਕੇ ਲੰਗਰਾਂ ਦਾ ਪ੍ਰਬੰਧ, ਸਿੱਖ ਸੰਗਤਾਂ ਦੀ ਸੇਵਾ ਸੰਭਾਲ ਕਰਨੀ ਅਤੇ ਆਪ ਗੁਰੂ ਗੁਰੂ ਜਪਣਾ ਅਤੇ ਹੋਰਨਾਂ ਨੂੰ ਜਪਾਉਣਾ, ਨਾਮ ਦਾ ਅਭਿਆਸ ਸੰਗਤਾਂ ਨੂੰ ਕਰਾਉਣਾ, ਗੁਰੂ ਘਰ ਦੀ ਮਰਿਆਦਾ ਕਾਇਮ ਰੱਖਣੀ ਅਤੇ ਆਪਣੀ ਕਿਰਤ ਕਮਾਈ ਵਿੱਚੋਂ ਦਸਵੰਧ ਕੱਢਣਾ ਤੇ ਹੋਰਨਾਂ ਸੰਗਤਾਂ ਤੋਂ ਵੀ ਦਸਵੰਧ ਦੀ ਮਾਇਆ ਆਦਿਕ ਹੋਰ ਸੇਵਾ ਇਕੱਠੀ ਕਰਕੇ ਗੁਰੂ ਦਰਬਾਰ ਵਿੱਚ ਪਹੁੰਚਾਉਂਦੇ ਰਹਿਣਾ। ਇਸ ਤਰ੍ਹਾਂ ਹੁਕਮ ਪਾ ਕੇ ਬਾਬਾ ਭਾਈ ਬਹਿਲੋ ਜੀ ਵਾਪਸ ਪਿੰਡ ਆ ਗਏ। ਪਿੰਡ ਆ ਕੇ ਲੰਗਰ ਵਾਸਤੇ ਇਮਾਰਤ ਤਿਆਰ ਕਰਵਾਈ ਤੇ ਸੰਗਤਾਂ ਦੇ ਵਿਸਰਾਮ ਵਾਸਤੇ ਸਰਾਵਾਂ ਤਿਆਰ ਕਰਵਾਈਆਂ। ਮਾਲਵੇ ਦੀਆਂ ਸਿੱਖ ਸੰਗਤਾਂ ਨੂੰ ਨਾਮ ਉਪਦੇਸ਼ ਦੇਣਾ ਕੀਤਾ ਅਤੇ ਸਮੇਂ ਸਿਰ ਗੁਰੂ ਘਰ ਦਾ ਦਸਵੰਧ ਇਕੱਠਾ ਕਰਕੇ ਗੁਰੂ ਚਰਨਾਂ ਵਿੱਚ ਪਹੁੰਚਾਉਂਦੇ ਰਹੇ। ਬਾਬਾ ਜੀ ਸਿੱਧੂ ਕੌਮ ਦੇ ਜ਼ਿਮੀਂਦਾਰ ਸਨ ਤੇ ਜੈਸਲਮੇਰ ਰਾਜੇ ਜੈਸਲ ਰਾਜਪੂਤ ਘਰਾਣੇ ਨਾਲ ਸੰਬੰਧਿਤ ਸਨ। ਭਾਈ ਬਹਿਲੋ ਜੀ ਦੇ ਪਿਤਾ ਜੀ ਦਾ ਨਾਮ ਅਲਦਿੱਤ ਚੌਧਰੀ ਤੇ ਮਾਤਾ ਜੀ ਦਾ ਨਾਮ ਮਾਈ ਗਾਗ ਸੀ। ਭਾਈ ਬਹਿਲੋ ਜੀ ਦੀ ਧਰਮ ਪਤਨੀ ਮਾਈ ਬੀਬੋ ਜੀ ਸਨ। ਇਹਨਾਂ ਦੇ ਇੱਕ ਪੁੱਤਰ ਬਾਬਾ ਨਾਨੂ ਜੀ ਹੋਏ ਸਨ। ਬਾਬਾ ਨਾਨੂ ਜੀ ਦੀ ਧਰਮ ਪਤਨੀ ਮਾਈ ਭੇਖਾ ਜੀ ਸਨ। ਇਹਨਾਂ ਦੇ ਅੱਗੇ ਚਾਰ ਪੁੱਤਰ ਹੋਏ ਸਨ। ਪਹਿਲੇ ਤਿੰਨਾਂ ਦਾ ਛੋਟੀ ਉਮਰ ਵਿੱਚ ਹੀ ਦੇਹਾਂਤ ਹੋ ਗਿਆ ਸੀ। ਸਭ ਤੋਂ ਛੋਟੇ ਬਾਬਾ ਭਾਈ ਭਗਤਾ ਜੀ ਹੋਏ ਸਨ। ਪਹਿਲੇ ਤਿੰਨਾਂ ਦੇ ਦੇਹਾਂਤ ਅਤੇ ਚੌਥੇ ਪੁੱਤਰ ਸਾਹਿਬ ਬਾਬਾ ਭਾਈ ਭਗਤਾ ਜੀ ਦੇ ਜਨਮ ਦੀ ਕਥਾ ਪਵਿੱਤਰ ਇਤਿਹਾਸਕ ਗ੍ਰੰਥ ਅਨੁਸਾਰ ਇਸ ਤਰ੍ਹਾਂ ਹੈ। ਇੱਕ ਵਾਰ ਬਾਬਾ ਭਾਈ ਬਹਿਲੋ ਜੀ ਪਾਸ ਦਰਸ਼ਨਾਂ ਲਈ ਬਹੁਤ ਸਾਰੀ ਸੰਗਤ ਆਈ ਤਾਂ ਬਾਬਾ ਭਾਈ ਬਹਿਲੋ ਜੀ ਨੇ ਸੇਵਾਦਾਰ ਨੂੰ ਹੁਕਮ ਕੀਤਾ ਕਿ ਭਾਈ ਘਰ ਜਾ ਕੇ ਇੱਕ ਵੱਡੀ ਪ੍ਰਾਂਤ, ਇੱਕ ਚੌੜਾ ਮਿੱਟੀ ਦਾ ਬਰਤਨ ਲੈ ਕੇ ਆਓ ਤਾਂ ਜੋ ਆਈ ਹੋਈ ਸੰਗਤ ਦੇ ਚਰਨ ਧੁਆਏ ਜਾ ਸਕਣ। ਸੇਵਾਦਾਰ ਹੁਕਮ ਮੰਨ ਕੇ ਘਰ ਗਿਆ ਤਾਂ ਮਾਈ ਭੇਖਾ ਜੀ, ਬਾਬਾ ਜੀ ਦੀ ਨੂੰਹ, ਉਹਨਾਂ ਨੂੰ ਜਾ ਕੇ ਉਸ ਸੇਵਾਦਾਰ ਨੇ ਪ੍ਰਾਂਤ ਵਾਸਤੇ ਬੇਨਤੀ ਕੀਤੀ ਤਾਂ ਮਾਈ ਭੇਖਾ ਜੀ ਨੇ ਇਹ ਆਖ ਕੇ ਜਵਾਬ ਦੇ ਦਿੱਤਾ ਕਿ ਉਸ ਪ੍ਰਾਂਤ ਵਿੱਚ ਉਹਨਾਂ ਦੇ ਤਿੰਨੋਂ ਪੁੱਤਰ ਇਸ਼ਨਾਨ ਕਰ ਰਹੇ ਹਨ, ਪ੍ਰਾਂਤ ਖਾਲੀ ਨਹੀਂ ਹੈ। ਇਸ ਤਰ੍ਹਾਂ ਦਾ ਜਵਾਬ ਸੁਣ ਕੇ ਉਹ ਸੇਵਾਦਾਰ ਵਾਪਸ ਆ ਕੇ ਭਾਈ ਬਹਿਲੋ ਜੀ ਨੂੰ ਇਹ ਸਾਰੀ ਵਾਰਤਾ ਦੱਸਦਾ ਹੈ। ਤਾਂ ਭਾਈ ਬਹਿਲੋ ਜੀ ਨੇ ਉਸੇ ਸਮੇਂ ਆਪਣੀ ਨੂੰਹ ਨੂੰ ਹੰਕਾਰ ਵਿੱਚ ਜਾਣਿਆ ਤੇ ਮੁਖ ਤੋਂ ਬਚਨ ਉਚਾਰੇ ਕਿ ਭੇਖਾ ਜੀ ਨੇ ਬੱਚਿਆਂ ਨੂੰ ਸੰਗਤਾਂ ਤੋਂ ਵੱਡਾ ਜਾਣਿਆ ਹੈ, ਜਿਸ ਮਨੁੱਖਾ ਦੇਹੀ ਨਾਲ ਇਹ ਪਿਆਰ ਕਰਦੇ ਹਨ ਉਹ ਸਦੀਵੀ ਇੱਥੇ ਨਹੀਂ ਰਹਿਣੀ। ਇਸ ਤਰ੍ਹਾਂ ਜਦੋਂ ਭਾਈ ਬਹਿਲੋ ਜੀ ਦੇ ਮੁਖ ਚੋਂ ਬਚਨ ਹੋਏ ਤਾਂ ਤਿੰਨੋਂ ਪੁੱਤਰਾਂ ਦੀ ਮੌਤ ਉਸੇ ਪ੍ਰਾਂਤ ਵਿੱਚ ਹੋ ਗਈ। ਇਸ ਬਚਨਾਂ ਉਪਰੰਤ ਪੁੱਤਰਾਂ ਦੀ ਮੌਤ ਤੋਂ ਬਾਅਦ ਪਿਤਾ ਬਾਬਾ ਨਾਨੂ ਨੇ ਬਹੁਤ ਦੁੱਖ ਪਾਇਆ। ਪੁੱਤਰਾਂ ਦੇ ਨਾਲ ਮੋਹ ਪਿਆਰ ਹੋਣ ਕਰਕੇ ਉਹਨਾਂ ਨੂੰ ਇਹ ਦੁੱਖ ਵੱਡਾ ਲੱਗਿਆ। ਫਿਰ ਇਸ ਘਟਨਾ ਤੋਂ ਬਾਅਦ ਬਾਬਾ ਨਾਨੂ ਤੇ ਮਾਈ ਭੇਖਾ ਜੀ ਨੇ ਆਪਣੇ ਪਿਤਾ ਭਾਈ ਬਹਿਲੋ ਜੀ ਦੀ ਸੇਵਾ ਹੋਰ ਵੀ ਸ਼ਰਧਾ ਦੇ ਨਾਲ ਕਰਨੀ ਕੀਤੀ ਅਤੇ ਦਰ ਆਈਆਂ ਹੋਈਆਂ ਸੰਗਤਾਂ ਦੀ ਸੇਵਾ ਕਰਦੇ ਰਹੇ ਅਤੇ ਕਈ ਸਾਲ ਲੰਘ ਗਏ। ਬਾਬਾ ਨਾਨੂ ਜੀ ਪਿਤਾ ਭਾਈ ਬਹਿਲੋ ਜੀ ਦੇ ਪਲੰਘ ਹੇਠਾਂ ਹੀ ਸੌਂਦੇ ਸਨ। ਦਿਨ ਰਾਤ ਪਿਤਾ ਜੀ ਦੀ ਸੇਵਾ ਵਿੱਚ ਹਾਜ਼ਰ ਰਹਿੰਦੇ ਸਨ। ਜਿਵੇਂ ਵੀ ਬਾਬਾ ਭਾਈ ਬਹਿਲੋ ਜੀ ਆਗਿਆ ਕਰਦੇ, ਹੱਥ ਜੋੜ ਕੇ ਤੁਰੰਤ ਉਸੇ ਪ੍ਰਕਾਰ ਕਰਦੇ ਸਨ। ਇੱਕ ਦਿਨ ਬਾਬਾ ਭਾਈ ਬਹਿਲੋ ਜੀ ਬਹੁਤ ਪ੍ਰਸੰਨ ਹੋਏ ਤੇ ਪ੍ਰੇਮ ਵਿੱਚ ਆ ਕੇ ਉਹਨਾਂ ਨੇ ਬਚਨ ਕੀਤਾ ਕਿ ਨਾਨੂ, ਤੇਰੇ ਹਿਰਦੇ ਵਿੱਚ ਕੀ ਕਾਮਨਾ ਹੈ, ਸਾਡੇ ਪਾਸੋਂ ਮੰਗ ਲਵੋ। ਤਦ ਬਾਬਾ ਨਾਨੂ ਜੀ ਨੇ ਬਾਬਾ ਭਾਈ ਬਹਿਲੋ ਜੀ ਨੂੰ ਹੱਥ ਜੋੜ ਕੇ ਕਿਹਾ ਕਿ ਪਿਤਾ ਜੀ, ਇਸ ਜਗਤ ਵਿੱਚ ਤੁਹਾਡਾ ਬੰਸ ਰਹੇ, ਸਿੱਖ ਸੰਗਤ ਦੀ ਸੇਵਾ ਕਰਨ ਵਾਲਾ ਤੁਹਾਡਾ ਵਾਰਸ ਹੋਵੇ, ਇਹੀ ਮੇਰੀ ਕਾਮਨਾ ਜਾਣੋ, ਇਸ ਕਾਮਨਾ ਨੂੰ ਪੂਰੀ ਕਰ ਦੇਵੋ, ਆਪ ਜੀ ਦੀ ਵੱਡੀ ਕਿਰਪਾ ਹੋਵੇਗੀ। ਇਹ ਸੁਣ ਕੇ ਬਾਬਾ ਭਾਈ ਬਹਿਲੋ ਜੀ ਨੇ ਬਾਬਾ ਨਾਨੂ ਜੀ ਨੂੰ ਫਰਮਾਇਆ, ਕੋਈ ਹੋਰ ਕਾਮਨਾ ਮੰਗ ਲਓ। ਤਾਂ ਬਾਬਾ ਨਾਨੂ ਜੀ ਨੇ ਫਿਰ ਕਿਹਾ, ਪਿਤਾ ਜੀ, ਪੁੱਤਰ ਦੀ ਦਾਤ ਦੇਵੋ, ਜੇ ਆਪ ਮੇਰੇ ਉੱਪਰ ਪ੍ਰਸੰਨ ਹੋ ਤਾਂ ਕਿਰਪਾ ਕਰੋ। ਤਿੰਨ ਵਾਰ ਬਾਬਾ ਭਾਈ ਬਹਿਲੋ ਜੀ ਨੇ ਬਾਬਾ ਨਾਨੂ ਨੂੰ ਕੁਝ ਹੋਰ ਮੰਗਣ ਨੂੰ ਕਿਹਾ, ਪਰ ਬਾਬਾ ਨਾਨੂ ਜੀ ਨੇ ਪੁੱਤਰ ਤੋਂ ਬਗੈਰ ਕੁਝ ਨਹੀਂ ਮੰਗਿਆ। ਧੰਨ ਨਾਨੂ ਕਹਿ ਸੁਤ ਹੀ ਦੀਜੈ, ਜੋ ਪ੍ਰਸੰਨ ਤੋ ਕਰਨਾ ਕੀਜੈ। ਤੀਨ ਬੇਰ ਭਾਈ ਇਮ ਕਹਿਓ, ਸੁਤ ਬਿਨ ਨਾਨੂ ਅਪਰ ਨ ਚਹਿਓ। ਇਸ ਤਰ੍ਹਾਂ ਦੀ ਫਰਿਆਦ ਬਾਬਾ ਨਾਨੂ ਜੀ ਦੀ ਸੁਣ ਕੇ ਬਾਬਾ ਭਾਈ ਬਹਿਲੋ ਜੀ ਬਹੁਤ ਖੁਸ਼ ਹੋਏ ਅਤੇ ਆਪਣੇ ਪਵਿੱਤਰ ਮੁਖਾਰਬਿੰਦ ਤੋਂ ਪ੍ਰਸੰਨ ਹੋ ਕੇ ਉਚਾਰਨ ਕੀਤਾ ਕਿ ਭਾਈ, ਤੇਰੇ ਘਰ ਵਿੱਚ ਪੁੱਤਰ ਪੈਦਾ ਹੋਵੇਗਾ, ਜਿਹੜਾ ਭਾਰੀ ਗੁਣਵਾਨ ਹੋਵੇਗਾ, ਜਿਹੜਾ ਨਾਮ ਜਪਣ ਵਾਲਾ ਹੋਵੇਗਾ, ਸਿੱਖ ਸੰਗਤਾਂ ਦੀ ਸੇਵਾ ਕਰਨ ਵਾਲਾ ਹੋਵੇਗਾ। ਉਸ ਦਾ ਤੇਜ ਪ੍ਰਕਾਸ਼ ਸਾਡੇ ਵਰਗਾ ਹੀ ਹੋਵੇਗਾ, ਜਿਹੜਾ ਰਿੱਧੀਆਂ ਸਿੱਧੀਆਂ ਦਾ ਮਾਲਕ, ਜੋ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਦਿੱਤੀ ਹੋਈ ਜੋ ਸਾਨੂੰ ਅਪਾਰ ਬਖਸ਼ਿਸ਼ ਦਾ ਉੱਤਰਾਧਿਕਾਰੀ ਹੋਵੇਗਾ, ਗੁਪਤ ਰੂਹਾਂ ਦਾ ਮਾਲਕ, ਅਧਿਆਤਮਕ ਤਾਕਤ ਵਾਲਾ ਹੋਵੇਗਾ, ਉਸ ਦਾ ਨਾਮ ਭਗਤਾ ਰੱਖਣਾ। ਇਸ ਤਰ੍ਹਾਂ ਬਾਬਾ ਭਾਈ ਬਹਿਲੋ ਜੀ ਪਵਿੱਤਰ ਬਚਨਾਂ ਸਦਕਾ ਸਾਹਿਬ ਬਾਬਾ ਭਾਈ ਭਗਤਾ ਜੀ ਦਾ ਜਨਮ ਸੰਨ 1608 ਈਸਵੀ ਨੂੰ ਪਿੰਡ ਫਫੜੇ ਭਾਈ ਕੇ ਭਾਈ ਨਾਨੂ ਜੀ ਦੇ ਗ੍ਰਹਿ ਵਿਖੇ ਮਾਤਾ ਭੇਖਾ ਜੀ ਦੀ ਕੁੱਖ ਤੋਂ ਹੋਇਆ। ਇਹ ਭਾਈ ਨਾਨੂ ਜੀ ਦੇ ਚੌਥੇ ਪੁੱਤਰ ਸਨ।
ਬਾਬਾ ਭਾਈ ਭਗਤਾ ਜੀ ਜਵਾਨ ਹੋਏ ਤਾਂ ਉਹਨਾਂ ਦੀ ਪਹਿਲੀ ਸ਼ਾਦੀ ਮਾਤਾ ਲੱਛੀ ਨਾਲ ਅਤੇ ਦੂਸਰੀ ਸ਼ਾਦੀ ਮਾਤਾ ਸੁੰਦਰੀ ਨਾਲ ਹੋਈ। ਉਹਨਾਂ ਦੇ ਗ੍ਰਹਿ ਪੰਜ ਪੁੱਤਰਾਂ ਨੇ ਜਨਮ ਲਿਆ। ਵੱਡੀ ਮਾਤਾ ਜੀ ਦੇ ਕੁੱਖੋਂ ਭਾਈ ਬਾਬਾ ਗੁਰਦਾਸ ਜੀ, ਛੋਟੀ ਮਾਤਾ ਜੀ ਦੇ ਕੁੱਖੋਂ ਬਾਬਾ ਤਾਰਾ ਜੀ, ਬਾਬਾ ਭਾਰਾ ਜੀ, ਬਾਬਾ ਮੇਹਰਾ ਜੀ ਅਤੇ ਬਾਬਾ ਬਖਤਾ ਜੀ ਹੋਏ। ਬਾਬਾ ਭਾਈ ਭਗਤਾ ਜੀ ਨੇ ਪਿੰਡ ਫਫੜੇ ਭਾਈ ਕੇ ਮਾਨਸਾ ਤੋਂ ਗੁਰੂ ਸਿੱਖਿਆ ਸਿੱਖੀ ਦੇ ਪ੍ਰਚਾਰ ਲਈ ਭਗਤਾ ਭਾਈ ਕਾ ਬਠਿੰਡਾ ਵਸਾਉਣਾ ਕੀਤਾ। ਬਾਬਾ ਭਾਈ ਭਗਤਾ ਜੀ ਨੇ ਪਿੰਡ ਦੀ ਮੋੜੀ ਗੱਡ ਕੇ ਆਪਣੇ ਘਰ ਨੂੰ ਕਿਲ੍ਹੇ ਦੇ ਰੂਪ ਵਿੱਚ ਤਿਆਰ ਕਰਵਾਇਆ ਤਾਂ ਜੋ ਆਉਣ ਵਾਲੀਆਂ ਸਿੱਖ ਸੰਗਤਾਂ ਰਹਿਣ, ਲੰਗਰ ਦਾ ਪ੍ਰਬੰਧ ਹੋਵੇ। ਇਸ ਨੂੰ ਇਤਿਹਾਸ ਵਿੱਚ ਕਿਲ੍ਹਾ ਵੀ ਲਿਖਿਆ ਗਿਆ ਹੈ। ਪੁਰਾਤਨ ਇਤਿਹਾਸ ਵਿੱਚ ਉੱਥੇ ਅੱਜਕੱਲ੍ਹ ਗੁਰਦੁਆਰਾ ਸ੍ਰੀ ਮਹਿਲ ਸਾਹਿਬ ਸੁਸ਼ੋਭਿਤ ਹੈ। ਗੁਰੂ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਭੂਤਾਂ ਵਾਲਾ ਖੂਹ ਦਾ ਇਤਿਹਾਸ। ਪੁਰਾਤਨ ਇਤਿਹਾਸਕ ਗ੍ਰੰਥਾਂ ਅਨੁਸਾਰ ਇੱਕ ਦਿਨ ਬਾਬਾ ਭਾਈ ਭਗਤਾ ਜੀ ਸ੍ਰੀ ਅਨੰਦਪੁਰ ਸਾਹਿਬ ਪਾਤਸ਼ਾਹੀ ਨੌਵੀਂ ਅਤੇ ਪਾਤਸ਼ਾਹੀ ਦਸਵੀਂ ਗੁਰੂ ਚਰਨਾਂ ਦੇ ਵਿੱਚ ਹਾਜ਼ਰ ਹੋਏ। ਇੱਕ ਤੁਰਕਾਂ ਦਾ ਦੀਵਾਨ ਰਾਮੂ ਸ਼ਾਹ ਲਾਹੌਰ ਦਾ ਵਾਸੀ ਸੀ। ਇਤਿਹਾਸ ਅਨੁਸਾਰ ਉਸ ਦੀ ਲੜਕੀ ਨੂੰ ਪ੍ਰੇਤ ਬਲ ਦਾ ਸਾਇਆ ਸੀ। ਰਾਮੂ ਨੇ ਬਹੁਤ ਜ਼ਿਆਦਾ ਮਾਨਸਿਕ ਤੇ ਸਰੀਰਕ ਇਲਾਜ ਕਰਵਾਇਆ, ਪਰ ਉਸ ਦੀ ਲੜਕੀ ਠੀਕ ਨਾ ਹੋਈ। ਤਾਂ ਫਿਰ ਉਸ ਰਾਮੂ ਕਿਸੇ ਗੁਰਸਿੱਖ ਨੇ ਗੁਰੂ ਸਾਹਿਬ ਜੀ ਦੀ ਅਜ਼ਮਤ ਬਾਰੇ ਜਾਣੂ ਕਰਵਾਇਆ। ਉਸ ਵਕਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸਮਾਂ ਸੀ। ਤਾਂ ਰਾਮੂ ਸ਼ਾਹ ਲਾਹੌਰ ਤੋਂ ਚੱਲ ਕੇ ਸ੍ਰੀ ਅਨੰਦਪੁਰ ਸਾਹਿਬ ਆਇਆ ਤੇ ਰਾਮੂ ਨੇ ਦੇਖਿਆ ਸਿੱਖ ਸੰਗਤ ਪਰਮਾਤਮਾ ਦੇ ਨਾਮ ਵਿੱਚ ਗੁਰੂ ਕੇ ਦੀਵਾਨ ਹਾਲ ਅੰਦਰ ਜੁੜੀ ਬੈਠੀ ਹੈ। ਪਿਆਰੇ ਗੁਰਸਿੱਖ ਦੀਵਾਨ ਵਿੱਚ ਹਾਜ਼ਰ ਸਨ। ਤਾਂ ਰਾਮੂ ਨੇ ਭਰੇ ਦੀਵਾਨ ਵਿੱਚ ਬੇਨਤੀ ਕੀਤੀ ਕਿ ਇਹੋ ਜਿਹਾ ਗੁਰਸਿੱਖ ਹੈ ਜੋ ਮੇਰੀ ਬਿਮਾਰ ਲੜਕੀ ਲਈ ਗੁਰੂ ਜੀ ਅੱਗੇ ਅਰਦਾਸ ਬੇਨਤੀ ਕਰੇ, ਮੇਰੀ ਲੜਕੀ ਵਿੱਚ ਪ੍ਰੇਤ ਬਲ ਦਾ ਛਾਇਆ ਹੈ। ਜਦ ਇਸ ਤਰ੍ਹਾਂ ਦੇ ਬਚਨ ਰਾਮੂ ਸ਼ਾਹ ਨੇ ਕੀਤੇ ਤਾਂ ਦੀਵਾਨ ਵਿੱਚ ਬੈਠੀ ਸਿੱਖ ਸੰਗਤ ਅਤੇ ਪਿਆਰੇ ਗੁਰਸਿੱਖਾਂ ਦਾ ਧਿਆਨ ਸੰਗਤ ਵਿੱਚ ਬਿਰਾਜਮਾਨ ਸਾਹਿਬ ਬਾਬਾ ਭਾਈ ਭਗਤਾ ਜੀ ਵੱਲ ਗਿਆ, ਕਿਉਂਕਿ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਪਹਿਲਾਂ ਹੀ ਸੇਵਾ ਤੋਂ ਖੁਸ਼ ਹੋ ਕੇ ਬਾਬਾ ਭਾਈ ਬਹਿਲੋ ਜੀ ਨੂੰ ਇਹ ਅਗੰਮੀ ਤਾਕਤ, ਭੂਤ ਪ੍ਰੇਤ ਅਧਿਆਤਮਕ ਤਾਕਤ ਬਖਸ਼ ਦਿੱਤੀ ਸੀ ਤੇ ਭਾਈ ਬਹਿਲੋ ਜੀ ਨੇ ਇਹ ਤਾਕਤ ਆਪਣੇ ਪੋਤਰੇ ਬਾਬਾ ਭਾਈ ਭਗਤਾ ਜੀ ਨੂੰ ਬਖਸ਼ਿਸ਼ ਦੇ ਰੂਪ ਵਿੱਚ ਦਿੱਤੀ। ਅਤੇ ਜਦੋਂ ਦੀਵਾਨ ਵਿੱਚ ਹਾਜ਼ਰ ਸਿੱਖ ਸੰਗਤਾਂ ਦਾ ਧਿਆਨ ਬਾਬਾ ਜੀ ਵੱਲ ਗਿਆ ਤਾਂ ਭਾਈ ਭਗਤਾ ਜੀ ਨੇ ਰੁੱਖ ਪਛਾਣਿਆ। ਰਾਮੂ ਸ਼ਾਹ ਨੂੰ ਇਹ ਪਵਿੱਤਰ ਬਚਨ ਕੀਤੇ ਕਿ ਭਾਈ, ਗੁਰੂ ਦੀ ਕਿਰਪਾ ਦੇ ਨਾਲ ਸਭ ਸੁੱਖ ਹੋ ਜਾਊਗਾ। ਮਹਾਨ ਇਤਿਹਾਸਕ ਗ੍ਰੰਥਾਂ ਵਿੱਚ ਇਹ ਬਚਨ ਦਰਜ ਹਨ ਕਿ ਰਾਮੂ ਨਾਲ ਬਾਬਾ ਜੀ ਲਾਹੌਰ ਉਸ ਦੇ ਘਰ ਗਏ ਤਾਂ ਬਿਮਾਰ ਲੜਕੀ ਦੇ ਸਿਰ ਉੱਤੇ ਹੱਥ ਧਰਿਆ ਤੇ ਸਤਿਨਾਮ ਵਾਹਿਗੁਰੂ ਉਚਾਰਨ ਕੀਤਾ। ਜਦ ਇਸ ਤਰ੍ਹਾਂ ਬਚਨ ਹੋਏ ਤਾਂ ਰਾਮੂ ਦੀ ਲੜਕੀ ਤਤਕਾਲ ਠੀਕ ਹੋਣੀ ਸ਼ੁਰੂ ਹੋ ਗਈ।
ਕੁਝ ਸਮੇਂ ਵਿੱਚ ਹੀ ਤੰਦਰੁਸਤ ਵੀ ਹੋ ਗਈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਫਰਮਾਨ ਹੈ, ਜੋ ਜੋ ਕਹੈ ਠਾਕੁਰ ਪਹਿ ਸੇਵਕ ਤਤਕਾਲ ਹੋਏ ਆਵੈ। ਬਾਬਾ ਜੀ ਨੇ ਉਸ ਪ੍ਰੇਤ ਬਲ ਨੂੰ ਗੁਰੂ ਦੇ ਸਿਮਰਨ ਦੇ ਨਾਲ ਆਪਣੀ ਕੈਦ ਵਿੱਚ ਕਰ ਲਿਆ, ਆਪਣੇ ਦਾਇਰੇ ਹੇਠ ਕਰ ਲਿਆ। ਉਸ ਪ੍ਰੇਤ ਬਲ ਨੇ ਬਾਬਾ ਭਾਈ ਭਗਤਾ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਮਹਾਰਾਜ, ਅਸਾਂ ਨੂੰ ਕੈਦ ਵਿੱਚੋਂ ਛੱਡ ਦੇਵੋ। ਜਦੋਂ ਵੀ ਕੋਈ ਔਖੀ ਕਾਰ ਹੋਏ ਉਸ ਵਕਤ ਮੈਨੂੰ ਹੁਕਮ ਕਰਨਾ, ਮੈਂ ਤੁਰੰਤ ਸੇਵਾ ਵਿੱਚ ਹਾਜ਼ਰ ਹੋ ਜਾਵਾਂਗਾ। ਤਾਂ ਬੇਨਤੀ ਮੰਨ ਕੇ ਬਾਬਾ ਭਾਈ ਭਗਤਾ ਜੀ ਨੇ ਉਸ ਪ੍ਰੇਤ ਬਲ ਨੂੰ ਕੈਦ ਵਿੱਚੋਂ ਛੱਡ ਦਿੱਤਾ। ਉਧਰ ਰਾਮੂ ਦੀ ਲੜਕੀ ਠੀਕ ਹੋਈ ਤਾਂ ਰਾਮੂ ਨੇ ਬਾਬਾ ਭਾਈ ਭਗਤਾ ਜੀ ਦੇ ਚਰਨਾਂ ਵਿੱਚ ਸੇਵਾ ਲਈ ਬੇਨਤੀ ਕੀਤੀ ਅਤੇ ਕਿਹਾ, ਮਹਾਰਾਜ, ਸਾਨੂੰ ਕੋਈ ਸੇਵਾ ਬਖਸ਼ਿਸ਼ ਕਰੋ। ਤਾਂ ਬਾਬਾ ਭਾਈ ਭਗਤਾ ਜੀ ਨੇ ਫਰਮਾਇਆ ਕਿ ਭਾਈ, ਮਾਲਵੇ ਵਿੱਚ ਜਲ ਦੀ ਬਹੁਤ ਕਮੀ ਆ, ਸਾਨੂੰ ਖੂਹ ਲਗਵਾ ਕੇ ਦਿਓ। ਤਾਂ ਇਹ ਸੇਵਾ ਮੰਨ ਕੇ ਰਾਮੂ ਨੇ ਖੂਹ ਭਗਤੇ ਪਿੰਡ ਲਗਵਾਉਣਾ ਸ਼ੁਰੂ ਕਰ ਦਿੱਤਾ। ਖੂਹ ਬਣ ਕੇ ਤਿਆਰ ਹੋ ਹੀ ਰਿਹਾ ਸੀ ਤਾਂ ਇੱਕ ਬੈਰਾਗੀ ਸਾਧੂ, ਜਿਸ ਦਾ ਨਾਮ ਕਲਿਆਣ ਦਾਸ ਸੀ, ਉਸ ਦਾ ਪਿੰਡ ਕਲਿਆਣ ਸੀ, ਉਹ ਵੀ ਕਰਾਮਾਤ ਵਿੱਚ ਬਹੁਤ ਨਿਪੁੰਨ ਸੀ। ਉਸ ਨੇ ਈਰਖਾ ਵਸ ਹੋ ਕੇ ਆਪਣੀ ਕਰਾਮਾਤ ਦੇ ਨਾਲ ਇਹ ਖੂਹ ਪਾੜ ਦਿੱਤਾ, ਕਿਉਂਕਿ ਪਿੰਡ ਵਿੱਚ ਉਸਨੇ ਵੀ ਖੂਹ ਤਿਆਰ ਕਰਵਾਇਆ ਹੋਇਆ ਸੀ। ਸਾਰਾ ਖੂਹ ਪਾੜ ਜਾਣ ਕਰਕੇ ਖਰਾਬ ਹੋ ਗਿਆ। ਜਦ ਇਹ ਸਾਰੀ ਘਟਨਾ ਵਾਪਰੀ ਤਾਂ ਭਾਈ ਭਗਤਾ ਜੀ ਨੇ ਆਪਣੀ ਦੂਰ ਦ੍ਰਿਸ਼ਟੀ ਦੇ ਨਾਲ ਉਸ ਪ੍ਰੇਤ ਬਲ ਨੂੰ ਯਾਦ ਕੀਤਾ। ਉਹ ਪ੍ਰੇਤ ਬਲ ਬਾਬਾ ਜੀ ਦਾ ਹੁਕਮ ਪਾ ਕੇ ਚਰਨਾਂ ਵਿੱਚ ਆ ਕੇ ਹਾਜ਼ਰ ਹੋਇਆ ਤਾਂ ਬਾਬਾ ਭਾਈ ਭਗਤਾ ਜੀ ਨੇ ਉਸ ਨੂੰ ਖੂਹ ਤਿਆਰ ਕਰਨ ਦਾ ਹੁਕਮ ਦਿੱਤਾ। ਉਸ ਪ੍ਰੇਤ ਅਧਿਆਤਮਕ ਬਲ ਨੇ ਆਪਣੀ ਸਾਰੀ ਬਲ ਰੂਪੀ ਸੈਨਾ ਦੇ ਨਾਲ ਖੂਹ ਦੀ ਨੀਂਹ ਮੁੱਢ ਤੋਂ ਨਵੀਂ ਧਰ ਕੇ ਅੰਦਰੋਂ ਬਾਹਰੋਂ ਇੱਕ ਰਾਤ ਵਿੱਚ ਤਿਆਰ ਕਰ ਦਿੱਤਾ। ਇਸ ਖੂਹ ਦਾ ਪੱਥਰ ਦਿੱਲੀ ਤੋਂ ਆਇਆ ਤੇ ਚੂਨਾ ਤੇ ਇੱਟਾਂ ਲਾਹੌਰ ਤੋਂ ਆਈਆਂ। ਇਸ ਕਰਕੇ ਇਸ ਖੂਹ ਨੂੰ ਭੂਤਾਂ ਵਾਲੇ ਖੂਹ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਇਹ ਭੂਤਾਂ ਵਾਲਾ ਖੂਹ ਸੰਨ 1704 ਈਸਵੀ ਵਿੱਚ ਬਣਿਆ ਹੈ। ਇਹ ਸੀ ਖੂਹ ਦਾ ਇਤਿਹਾਸ। ਗੁਰੂ ਸਾਹਿਬ ਜੀ ਦੇ ਚਰਨ ਛੋਹ ਅਸਥਾਨ ਇਸ ਭਗਤੇ ਭਾਈ ਕੇ ਪਿੰਡ ਵਿੱਚ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਮਾਲਵਾ ਫੇਰੀ ਦੌਰਾਨ ਆਏ ਸਨ ਅਤੇ 10ਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਨੇ ਕਾਂਗੜ ਤੋਂ ਹੁੰਦੇ ਹੋਏ ਭਦੌੜ, ਦਿਆਲਪੁਰਾ, ਜਲਾਲ, ਗੁਰੂਸਰ ਆਦਿਕ ਪਿੰਡਾਂ ਵਿੱਚੋਂ ਦੀ ਸੰਗਤਾਂ ਨੂੰ ਦਰਸ਼ਨ ਦੀਦਾਰ ਬਖਸ਼ਦੇ ਹੋਏ ਭਗਤਾ ਭਾਈ ਕਾ ਨਗਰ ਵਿੱਚ ਭੂਤਾਂ ਵਾਲੇ ਖੂਹ ਦੇ ਨੇੜੇ ਪਿੱਪਲ ਦੇ ਰੁੱਖ ਹੇਠ ਗੁਰਸਿੱਖਾਂ ਸਮੇਤ ਬਿਰਾਜਮਾਨ ਹੋਏ ਸਨ। ਇਸ ਸਥਾਨ ਨੂੰ ਅੱਜਕੱਲ੍ਹ ਗੁਰਦੁਆਰਾ ਪਾਤਸ਼ਾਹੀ ਛੇਵੀਂ ਅਤੇ ਪਾਤਸ਼ਾਹੀ ਦਸਵੀਂ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ, ਜੋ ਭੂਤਾਂ ਵਾਲੇ ਖੂਹ ਦੇ ਨਜ਼ਦੀਕ ਸੁਸ਼ੋਭਿਤ ਹੈ। ਗੁਰੂ ਸਾਹਿਬ ਜੀ ਜਦ ਬਿਰਾਜਮਾਨ ਹੋਏ ਤਾਂ ਖੂਹ ਬਾਰੇ ਉੱਥੇ ਮੌਜੂਦ ਲੋਕਾਂ ਤੋਂ ਪੁੱਛਣਾ ਕੀਤਾ ਕਿ ਭਾਈ, ਇਹ ਖੂਹ ਕਿਸ ਦਾ ਲੱਗਦਾ ਹੈ? ਤਾਂ ਉਹਨਾਂ ਨੇ ਦੱਸਿਆ ਕਿ ਇਹ ਖੂਹ ਭਾਈ ਬਹਿਲੋ ਜੀ ਦੇ ਪੋਤਰੇ ਭਾਈ ਭਗਤੇ ਦਾ ਲੱਗਦਾ ਹੈ। ਤਾਂ ਗੁਰੂ ਸਾਹਿਬ ਜੀ ਨੇ ਫਰਮਾਇਆ, ਦਮ ਲੱਗਣ ਪਾਤਸ਼ਾਹਾਂ ਕੇ ਸ਼ਬੂਨ ਗਰਾਂ ਕਾ ਨਾਉ। ਸਾਰਾ ਪੈਸਾ ਤਾਂ ਬਾਦਸ਼ਾਹਾਂ ਦਾ ਲੱਗਿਆ ਹੈ, ਨਾਮ ਭਗਤੇ ਨੇ ਆਪਣਾ ਉਜਾਗਰ ਕੀਤਾ ਹੈ। ਤਾਕਤ ਗੁਰੂ ਘਰ ਦੀ, ਨਾਮ ਗੁਰਸਿੱਖਾਂ ਦਾ। ਤਾਂ ਸਿੱਖਾਂ ਨੇ ਪੁੱਛਿਆ, ਇਹ ਕੀ ਵਰਤਾਰਾ ਹੈ? ਗੁਰੂ ਸਾਹਿਬ ਜੀ ਨੇ ਆਪ ਬਾਬੇ ਭਗਤੇ ਅਤੇ ਰਾਮੂ ਦੀ ਕਥਾ ਸਿੱਖਾਂ ਨੂੰ ਸੁਣਾਈ। ਗੁਰੂ ਸਾਹਿਬ ਜੀ ਦੀ ਆਮਦ ਸੁਣ ਕੇ ਬਾਬਾ ਭਾਈ ਭਗਤਾ ਜੀ ਦੇ ਪੰਜੇ ਪੁੱਤਰ ਬਾਬਾ ਗੁਰਦਾਸ ਜੀ, ਬਾਬਾ ਤਾਰਾ ਜੀ, ਬਾਬਾ ਭਾਰਾ ਜੀ, ਬਾਬਾ ਮੇਹਰਾ ਜੀ ਅਤੇ ਬਾਬਾ ਬਖਤਾ ਜੀ ਇੱਕ ਚੰਗਾ ਘੋੜਾ ਸਜਾ ਕੇ ਚਾਂਦੀ ਦੀ ਕਾਠੀ ਪਾ ਕੇ ਹੋਰ ਭੇਟਾਵਾਂ ਦੇ ਨਾਲ ਗੁਰੂ ਚਰਨਾਂ ਵਿੱਚ ਹਾਜ਼ਰ ਹੋਏ ਤੇ ਬੇਨਤੀ ਕੀਤੀ, ਮਹਾਰਾਜ, ਸਾਡਾ ਤਨ ਮਨ ਧਨ ਸਭ ਆਪ ਜੀ ਦਾ ਹੈ, ਸਭ ਆਪ ਜੀ ਦਾ ਦਿੱਤਾ ਹੋਇਆ ਹੈ। ਸਤਿਗੁਰੂ ਜੀ ਨੇ ਪੰਜਾਂ ਭਰਾਵਾਂ ਵੱਲ ਵੇਖਿਆ, ਜਿਹੜੇ ਨਿਰਹੰਕਾਰ ਹੋ ਕੇ ਹੱਥ ਜੋੜ ਕੇ ਨਿਮਰਤਾ ਸਹਿਤ ਖੜ੍ਹੇ ਸਨ। ਸਤਿਗੁਰੂ ਮੁਸਕਰਾ ਕੇ ਬੋਲੇ, ਤੁਸੀਂ ਸਾਡੇ ਹੀ ਹੋ, ਸਾਰਾ ਜੱਗ ਜਾਣਦਾ ਹੈ। ਪੰਜਾਂ ਭਰਾਵਾਂ ਨੇ ਸਤਿਗੁਰੂ ਮਹਾਰਾਜ ਜੀ ਨੂੰ ਘਰ ਵਿੱਚ ਚਰਨ ਪਾਉਣ ਲਈ ਬੇਨਤੀ ਕੀਤੀ ਤਾਂ ਸਤਿਗੁਰੂ ਮਹਾਰਾਜ ਭਾਈ ਭਗਤੇ ਜੀ ਦੇ ਘਰ ਚਲੇ ਗਏ। ਪੁਰਾਤਨ ਇਤਿਹਾਸ ਵਿੱਚ ਇਸ ਨੂੰ ਕਿਲ੍ਹਾ ਲਿਖਿਆ ਹੈ। ਅੱਜ ਕੱਲ੍ਹ ਇੱਥੇ ਗੁਰਦੁਆਰਾ ਮਹਿਲ ਸਾਹਿਬ ਸੁਸ਼ੋਭਿਤ ਹੈ, ਜੋ ਕੁਝ ਕੁ ਵਿੱਥ ਦੀ ਦੂਰੀ ਤੇ ਹੈ। ਘਰ ਵਿੱਚ ਹਾਜ਼ਰ ਬਾਬਾ ਭਾਈ ਭਗਤਾ ਜੀ ਅਤੇ ਉਹਨਾਂ ਦੀਆਂ ਸਵਾਣੀਆਂ ਨੂੰ ਗੁਰੂ ਸਾਹਿਬ ਜੀ ਨੇ ਦਰਸ਼ਨ ਦਿੱਤੇ। ਬਾਬਾ ਭਾਈ ਭਗਤਾ ਜੀ ਦੀ ਉਮਰ ਉਸ ਸਮੇਂ 97 ਸਾਲ ਦੀ ਸੀ। ਇੱਥੇ ਕਲਗੀਧਰ ਪਾਤਸ਼ਾਹ 3 ਦਿਨ ਠਹਿਰੇ ਸਨ। ਇੱਥੇ ਪਾਤਸ਼ਾਹ ਜੀ ਨੇ ਸੰਗਤਾਂ ਨੂੰ ਅੰਮ੍ਰਿਤ ਸੰਚਾਰ ਵੀ ਕਰਵਾਇਆ। ਸੰਖੇਪ ਬਾਬਾ ਭਾਈ ਭਗਤਾ ਜੀ ਅਤੇ ਉਹਨਾਂ ਦੇ ਸੁਪੁੱਤਰਾਂ ਦੀ ਸੇਵਾ ਗੁਰੂ ਘਰ ਵਿੱਚ। ਬਾਬਾ ਭਾਈ ਭਗਤਾ ਜੀ ਨੇ ਮਹਿਰਾਜ ਦੇ ਜੰਗ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਜੰਗ ਵਿੱਚ ਰਾਏ ਜੋਧ ਦੇ ਜਥੇ ਦੇ ਨਾਲ ਤੇਗ ਨਾਲ ਸੇਵਾ ਕਰਨੀ ਕੀਤੀ। ਇਹ ਜੰਗ 1633 ਈਸਵੀ ਵਿੱਚ ਹੋਈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜੰਗ ਤੋਂ ਬਾਅਦ ਇੱਕ ਸਰੋਪਾ ਭੇਟ ਕੀਤਾ। ਬਾਬਾ ਭਾਈ ਭਗਤਾ ਜੀ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦੇ ਚਰਨਾਂ ਵਿੱਚ ਮਾਲਵਾ ਫੇਰੀ ਦੌਰਾਨ ਮਹਿਰਾਜ ਆਦਿਕ ਪਿੰਡਾਂ ਵਿੱਚ ਲੰਘਦੇ ਹੋਏ ਹਾਜ਼ਰੀ ਭਰੀ ਅਤੇ ਸੇਵਾ ਕੀਤੀ। ਸ੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਜੀ ਦਾ ਦਿੱਲੀ ਜਾਣ ਸਮੇਂ ਕੀਰਤਪੁਰ ਸਾਹਿਬ ਦਾ ਸਾਰਾ ਲੰਗਰ ਦਾ ਪ੍ਰਬੰਧ ਮਾਤਾ ਕ੍ਰਿਸ਼ਨ ਕੌਰ ਜੀ ਨੇ ਬਾਬਾ ਭਾਈ ਭਗਤੇ ਜੀ ਨੂੰ ਸੰਨ 1633 ਵਿੱਚ ਸੌਂਪਿਆ। ਸੰਨ 1672 ਈਸਵੀ ਨੂੰ ਬਾਬਾ ਭਾਈ ਭਗਤਾ ਜੀ ਸੰਗਤ ਦੇ ਨਾਲ ਆਏ ਹੋਏ ਚੌਧਰੀ ਕਾਲੇ ਨੇ ਬੇਟਾ ਮਣੀਆਂ ਰਾਮੇ ਬਾਬਾ ਮਣੀ ਸਿੰਘ ਗੁਰੂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਟਹਿਲ ਵਾਸਤੇ ਅਰਪਣ ਕੀਤਾ। ਇਸ ਤਰ੍ਹਾਂ ਹੋਰ ਆਦਿਕ ਵਰਣਨ ਹੈ। ਸਿੱਖ ਇਤਿਹਾਸਕ ਗ੍ਰੰਥਾਂ ਵਿੱਚ ਭਾਈ ਗੁਰਦਾਸ, ਤਾਰਾ ਜੀ ਪੁੱਤਰ ਬਾਬਾ ਭਗਤਾ ਜੀ ਆਦਿਕ ਸਾਰੇ ਪੁੱਤਰਾਂ ਦੀਆਂ ਸੇਵਾਵਾਂ ਇਤਿਹਾਸ ਵਿੱਚ ਦਰਜ ਹਨ। ਜਿਸ ਤਰ੍ਹਾਂ 1700 ਈਸਵੀ ਵਿੱਚ ਬਾਬਾ ਅਜੀਤ ਸਿੰਘ ਜੀ ਦੇ ਜਥੇ ਦੇ ਨਾਲ ਬਾਬਾ ਗੁਰਦਾਸ ਜੀ ਨੇ ਜੰਗ ਲੜੀ। ਸ੍ਰੀ ਗੁਰੂ ਹਰਕ੍ਰਿਸ਼ਨ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਦਿੱਲੀ ਵਿੱਚ ਉਹਨਾਂ ਦੇ ਨਿਮਿਤ ਰੱਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਆਰੰਭਤਾ ਤੇ ਭੋਗ ਸਮਾਪਤੀ ਦੀ ਬਾਣੀ ਦੇ ਪਾਠ ਇਸੇ ਭਾਈ ਗੁਰਦਾਸ ਜੀ ਨੇ ਕੀਤੇ। ਨੌਵੇਂ ਪਾਤਸ਼ਾਹ ਜੀ ਦੀ ਗੁਰਗੱਦੀ ਸਮੇਂ ਭਾਈ ਗੁਰਦਾਸ ਜੀ ਹਾਜ਼ਰ ਸਨ ਤੇ ਸੇਵਾ ਕਰਨੀ ਕੀਤੀ। ਗੁਰੂ ਦਸਵੇਂ ਪਾਤਸ਼ਾਹ ਜੀ ਦੇ 52 ਹੁਕਮਨਾਮਿਆਂ ਵਿੱਚੋਂ ਇੱਕ ਹੁਕਮਨਾਮਾ ਬਾਬਾ ਜੀ ਦੇ ਪਰਿਵਾਰ ਲਈ ਵੀ ਆਇਆ। ਭਗਤਾ ਭਾਈ ਕਾ ਗ੍ਰਾਮ ਬਠਿੰਡਾ ਤੋਂ 45, ਜੈਤੋ ਤੋਂ 25 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਇਹ ਸੀ ਇੱਥੋਂ ਦਾ ਇਤਿਹਾਸ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰੋ ਤਾਂ ਜੋ ਹੋਰ ਵੀ ਸੰਗਤਾਂ ਇੱਥੋਂ ਦੇ ਦਰਸ਼ਨ ਕਰ ਸਕਣ।
ਇਸ ਤਰ੍ਹਾਂ ਦੀਆਂ ਹੋਰ ਇਤਿਹਾਸਕ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਫੇਸਬੁੱਕ ਤੇ ਸਾਡਾ ਪੇਜ ਲਾਈਕ ਕਰ ਲਓ। ਮਿਲਦੇ ਹਾਂ ਕਿਸੇ ਨਵੀਂ ਜਗ੍ਹਾ ਨਵੇਂ ਇਤਿਹਾਸ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।